ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ ਹੈ ਤੇ ਕੋਟਕਪੂਰਾ ਸ਼ਹਿਰ ਦੇ ਵਿੱਚੋਂ ਦੇਵੀ ਵਾਲੇ ਪਿੰਡ ਵਾਲੀ ਸੜਕ ਹੈ ਜਿਹੜੀ, ਉਸ ਸੜਕ ਦੇ ਉੱਤੇ ਮੈਂ ਵੀਡੀਓ ਬਣਾ ਰਿਹਾ। ਇਹ ਸੜਕ ਨਿਕਲਦੀ ਹੈ ਦੋਸਤੋ ਜਦੋਂ ਬੱਸ ਸਟੈਂਡ ਦੇ ਬਿਲਕੁਲ ਨੇੜਿਓਂ ਇੱਕ ਸੜਕ ਮੋਗੇ ਨੂੰ ਜਾਂਦੀ ਹੈ, ਇੱਕ ਬਠਿੰਡੇ ਨੂੰ ਜਾਂਦੀ ਹੈ ਤੇ ਉੱਥੋਂ ਹੀ ਇੱਕ ਸੜਕ ਦੇਵੀ ਵਾਲੇ ਨੂੰ ਨਿਕਲਦੀ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ, ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਵੈਸੇ ਬਾਈ ਜੀ ਹੋਰੀ ਬਹੁਤ ਮਿਹਨਤ ਕਰਦੇ ਆ ਤੇ ਇਹਨਾਂ ਕੋਲ ਘਰ 'ਚ ਸਾਰੀਆਂ ਹੀ ਗਾਵਾਂ ਰੱਖੀਆਂ ਹੋਈਆਂ। ਕਿਸੇ ਟਾਈਮ ਮੱਝਾਂ ਵੀ ਕੁਛ ਐਡ ਕੀਤੀਆਂ ਸੀਗੀਆਂ ਬਾਈ ਜੀ ਹੋਰਾਂ ਨੇ, ਜਿਵੇਂ ਆਪਾਂ ਗੱਲਾਂ ਬਾਤਾਂ ਬਾਈ ਤੋਂ ਕਰਾਂਗੇ, ਪੁੱਛਾਂਗੇ ਵੀ ਕਦੋਂ ਮੱਝਾਂ ਲਿਆਂਦੀਆਂ ਸੀ, ਕਿੰਨੀਆਂ ਕੁ ਮੱਝਾਂ ਸੀ। ਪਰ ਹੁਣ ਜਿਹੜਾ ਉਹ ਇਹਨਾਂ ਦਾ ਸ਼ੌਂਕ ਹੈ ਜਾਂ ਰੁਝਾਨ ਹੈ ਉਹ ਗਾਵਾਂ ਵਾਲੇ ਪਾਸੇ ਹੀ ਹੈ। ਇੱਥੇ ਬੰਨ੍ਹ ਕੇ ਰੱਖੀਆਂ ਹੋਈਆਂ ਗਾਵਾਂ ਤੇ 50 ਕਿਲੋ ਦੇ ਆਸ-ਪਾਸ, ਮਤਲਬ 42, 45, 43, 44 ਇਸ ਤਰ੍ਹਾਂ ਗਾਵਾਂ ਦਾ ਦੁੱਧ ਬਾਈ ਜੀ ਹੋਰੀ ਚੋਂਦੇ ਆ। ਦੋ ਭਰਾ ਦੋਨੇ ਹੀ ਰਲ ਕੇ ਮਿਹਨਤ ਕਰਦੇ ਆ। ਪਰ ਅੱਜ ਇਹਨਾਂ ਨੇ ਇੱਕ ਝੋਟੀ, ਇੱਕ ਮੱਝ ਵਿਕਾਊ ਕੀਤੀ ਹੈ ਤੇ ਇੱਥੇ ਜਿਹੜੀਆਂ ਮੱਝਾਂ ਪਹਿਲਾਂ ਰੱਖੀਆਂ ਸੀ ਉਹਨਾਂ ਦੇ ਵਿੱਚੋਂ ਇਹ ਲਾਸਟ ਝੋਟੀ ਹੈ ਜਿਹੜੀ ਅੱਜ ਵੇਚਣੀ ਹੈ। ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ ਹੈ, ਆ ਕੇ ਆਪਦੀ ਸਮਝ ਨਾਲ ਖਰੀਦਿਓ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜਗਪ੍ਰੀਤ ਸਿੰਘ ਜੀ।
ਜਗਪ੍ਰੀਤ ਬਾਈ, ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਗਾਵਾਂ ਰੱਖਦਿਆਂ ਨੂੰ ਜਾਂ ਪਸ਼ੂ ਰੱਖਦਿਆਂ ਨੂੰ ਆਪਾਂ?
ਆਪਾਂ ਜੀ 13 ਚ ਸਟਾਰਟਿੰਗ ਕੀਤੀ ਸੀਗੀ ਜੀ।
13 ਚ?
ਹਾਂਜੀ।
ਹਾਂ, ਇਸ ਟਾਈਮ ਕਿੰਨੇ ਐਨੀਮਲ ਆ ਮੌਜੂਦ?
ਆਪਣੇ ਕੋਲ 35 36 ਨਗ ਆ ਜੀ ਟੋਟਲੀ।
35 36 ਨਗ ਮੇਰੇ ਖਿਆਲ ਚ ਮਿਲਕਿੰਗ ਤੇ ਨਾਲ ਹੀਫਰ ਵਗੈਰਾ ਵੀ?
ਹਾਂਜੀ, ਸਣੇ ਹੀਫਰਾਂ 20 ਗਾਵਾਂ ਦੁੱਧ ਤੇ ਆ ਜੀ।
ਠੀਕ ਹੈ।
ਤੇ ਵਿੱਚੋਂ 6 ਹੀਫਰਾਂ ਇੱਕ ਤੇ 8 ਐਤਕੀ ਆਈਆਂ।
ਠੀਕ ਹੈ। ਅੱਛਾ, ਹੁਣ ਫਿਰ ਇਹ ਮੱਝ ਜਿਹੜੀ ਹੈ ਲਾਸਟ ਹੀ ਦਿਸਦੀ ਹੈ ਇੱਥੇ, ਫਿਰ ਮੱਝਾਂ ਵੇਚਤੀਆਂ ਵਿੱਚੋਂ?
ਹਾਂਜੀ, ਮਹੀਆਂ ਨੂੰ ਚੋਣ ਦੀ ਦਿੱਕਤ ਆਉਂਦੀ ਸੀ, ਥੋੜਾ ਜਿਹਾ ਆਪ ਨੂੰ ਚੋਣਾ ਪੈਂਦਾ ਸੀ ਫਿਰ ਜੀ।
ਠੀਕ ਹੈ।
ਇੰਨਾ ਨਹੀਂ ਹੁੰਦਾ ਫਿਰ ਭੱਜ ਨੱਠ ਬਾਹਲੀ ਹੈ ਜੀ।
ਅੱਛਾ, ਕਿੰਨੇ ਜਾਣੇ ਸੰਭਾਲਦੇ ਹੋ 35 40 ਪਸ਼ੂ?
ਦੋਨੇ ਭਾਈ ਆ ਜੀ, ਆਪ ਹੀ ਕਰਦੇ ਜੀ।
ਲੇਬਰ ਵਾਲਾ ਕੋਈ ਵੀਰ ਨਹੀਂ ਨਾਲ?
ਨਹੀਂ ਜੀ, ਕੋਈ ਨਹੀਂ ਅੱਜ ਤੱਕ ਰੱਖਿਆ ਜੀ।
ਅੱਛਾ, ਪਹਿਲਾਂ ਤੋਂ ਹੀ ਨਹੀਂ ਰੱਖਦੇ?
ਮੁੜ ਸ਼ੁਰੂ ਤੋਂ ਹੀ ਆਪ ਕਰਦੇ ਜੀ।
ਠੀਕ ਹੈ। ਅੱਛਾ ਬਾਈ, ਮੱਝ ਜਿਹੜੀ ਹੈ ਹੁਣ ਵੇਚਣ ਲੱਗੇ ਹੋਏ, ਘਰ ਦੀ ਹੈ ਝੋਟੀ ਜਾਂ ਖਰੀਦੀ ਸੀ?
ਘਰ ਦੀ ਝੋਟੀ ਹੈ ਜੀ ਬਾਈ, ਮਾਂ ਵੀ ਆਪਣੇ ਕੋਲ ਸੀਗੀ।
ਇਹਦੀ ਮਾਂ ਵੀ ਆਪਣੇ ਕੋਲ ਸੀ?
ਹਾਂਜੀ।
ਉਹਦਾ ਕੀ ਰਿਕਾਰਡ ਰਿਹਾ, ਦੁੱਧ ਨੂੰ ਕਿੰਨੀ ਕੁ ਚੰਗੀ ਸੀ?
ਉਹ ਆਪ M29 ਦੀ ਸੀਗੀ ਤੇ ਉਹਦਾ ਦੁੱਧ 16 17 ਕਿਲੋ ਤੀਜੇ ਸੂਏ ਆਪਾਂ ਵੇਚਤੀ, ਜਿਹੇ ਗੱਭਣ ਵੇਚਤੀ ਸੀਗੀ।
ਠੀਕ ਹੈ।
ਦੂਜੇ ਸੂਏ ਆਪਾਂ 16 17 ਕਿਲੋ ਚੋਇਆ ਸੀਗਾ।
ਠੀਕ ਹੈ। ਅੱਛਾ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ, 6 ਦੰਦ ਹੈ ਜੀ।
ਦੂਜਾ ਸੂਆ, 6 ਦੰਦ।
ਹਾਂਜੀ।
ਇਹਦਾ ਪਹਿਲੇ ਸੂਏ ਦੁੱਧ ਕਿੰਨਾ ਰਿਹਾ?
ਇਹਨੇ 14.5 15 ਐਂ ਕੱਢਦੇ, ਐਵਰੇਜ ਕੱਢਦੀ ਰਹੀ ਹੈ ਜੀ।
ਮਤਲਬ 14 ਕਿਲੋ ਤੋਂ ਬਾਹਰ ਇਹਨੇ ਦੁੱਧ ਦਿੱਤਾ ਪਹਿਲੇ ਸੂਏ 'ਚ।
ਬਾਹਰ ਚ ਬਾਹਰ ਨਹੀਂ, 14.5 ਵਧੀਆ ਚੱਲੀ ਟੈਕਮਾਈ।
ਠੀਕ ਹੈ। ਅੱਛਾ ਬਾਈ, ਇਹ ਕਿਹੜੇ ਸੀਮਨ ਦੀ ਹੈ?
ਇਹ ਆਪ ਧੰਨੇ ਸੋਰਖੀ ਦੀ ਹੈ ਜੀ।
ਗੱਭਣ ਹੁਣ?
ਗੱਭਣ ਹੈਗੀ ਨਵਾਬ ਤੋਂ ਜੀ।
ਨਵਾਬ ਦਾ ਸੀਮਨ ਲੱਗਾ। ਹੁਣ ਇਹਦੇ ਦਿਨ ਕਿੰਨੇ ਰਹਿ ਗਏ?
ਇਹ ਦਿਨ ਜੀ 3 ਤਰੀਕ ਨੂੰ ਪੂਰੇ ਹੋ ਜਾਣੇ ਜੀ ਜਮਾਂ।
3 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਤੇ ਮੇਰੇ ਖਿਆਲ ਚ ਅੱਜ 31 ਤਰੀਕ ਜਿਹੜੀ ਉਹ ਹੋਊਗੀ।
ਹਾਂਜੀ।
ਸੌਰੀ, ਅੱਜ 1 ਮਈ ਹੈ ਹਨਾ, 30 ਅਪ੍ਰੈਲ ਤੋਂ ਬਾਅਦ ਦੋਸਤੋ ਅੱਜ 1 ਮਈ ਜਿਹੜੀ ਉਹ ਤਰੀਕ ਹੈ, 1 ਮਈ ਨੂੰ ਇਹ ਵੀਡੀਓ ਬਣ ਰਹੀ ਹੈ।
ਹਾਂਜੀ।
ਅੱਛਾ ਬਾਈ, ਡਿਮਾਂਡ ਇਹਦੀ ਕੀ ਰੱਖਦੇ ਹੋ?
ਡਿਮਾਂਡ ਫੋਨ ਤੇ ਜੀ।
ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੋਰ ਦਈਏ ਬਾਈ। ਸੋ 1 ਮਈ ਨੂੰ ਜਿਹੜੀ ਇਹ ਵੀਡੀਓ ਬਣ ਰਹੀ ਹੈ ਤੇ ਇੱਥੇ ਤੁਹਾਨੂੰ ਇੱਕ ਇਹ ਮੱਝ ਦਿਖਾ ਰਿਹਾ, ਇੱਕ ਝੋਟੀ ਦਿਖਾ ਰਿਹਾ। ਸੂਆ ਦੂਜਾ ਹੈ, 6 ਦੰਦ ਹੈ, ਧੰਨੇ ਸੋਰਖੀ ਦੀ ਵੀਰ ਦੱਸਦਾ ਇਹ ਆਪ, ਤੇ ਨਵਾਬ ਬੁੱਲ ਤੋਂ ਗੱਭਣ ਹੈ। ਸੋਹਣਾ ਹਵਾਨਾ ਹੈ ਤੇ ਸੋਹਣਾ ਢਾਂਚਾ ਹੈ। ਰੇਟ ਫੋਨ ਤੇ ਹੈ, ਡਾਟਾ ਸਾਰਾ ਮਿਲ ਜਾਣਾ, ਕਿਉਂਕਿ ਗਾਵਾਂ ਜਿਹੜਾ ਵੀਰ ਸੰਭਾਲਣ ਲੱਗ ਜੇ ਉਹ ਫਿਰ ਇਹਨਾਂ ਦੇ ਮੱਝਾਂ ਦੇ ਵੀ ਰਿਕਾਰਡ ਸਾਂਭਣ ਲੱਗ ਜਾਂਦਾ ਹੈ। ਗਾਵਾਂ ਦੇ ਵਿੱਚੋਂ ਨਾ ਤਾਂ ਕੋਈ ਗਾਂ ਤੇ ਨਾ ਕੋਈ ਵੱਛੀ, ਕੋਈ ਵੀ ਨਗ ਵਿਕਰੀ ਵਾਸਤੇ ਨਹੀਂ, ਕਿਉਂਕਿ ਗਾਵਾਂ ਦਾ ਫਾਰਮ ਬਾਈ ਵਧਾ ਰਿਹਾ ਇਸ ਨੂੰ ਹੋਰ। ਮੱਝ ਇੱਕ ਹੀ ਹੈ ਤੇ ਇਹਨੂੰ ਚੋਣ ਦੀ ਦਿੱਕਤ ਆਉਂਦੀ ਹੈ, ਕਿਉਂਕਿ ਗਾਵਾਂ ਮਸ਼ੀਨ ਨਾਲ ਚੋਈਆਂ ਜਾਂਦੀਆਂ ਤੇ ਮੱਝ ਤੇ ਮਸ਼ੀਨ ਲਾਉਣੀ ਔਖੀ ਹੋ ਜਾਂਦੀ, ਉਹਦੇ ਕਰਕੇ ਬਾਈ ਵੇਚ ਰਿਹਾ। ਹਾਲਾਂਕਿ ਮੱਝਾਂ ਵੀ ਵੀਰ ਦੱਸਦਾ ਵੀ ਚੰਗੀਆਂ ਲਿਆਂਦੀਆਂ ਸੀ। ਸ਼ੁਰੂਆਤ ਇਹਦੀ ਮਾਂ ਤੋਂ ਹੀ ਕੀਤੀ ਸੀ ਇਹਦੀ, ਇਸ ਝੋਟੀ ਦੀ ਮਾਂ ਬਾਈ ਜੀ ਉਹਨਾਂ ਨੇ ਪਹਿਲੀ ਮੱਝ ਖਰੀਦੀ ਸੀ ਫਾਰਮ ਦੇ ਵਿੱਚ। ਸੋਹਣੇ ਸਿੰਗ ਦੀ ਹੈ, ਸੋਹਣੀ ਬਣਤਰ ਹੈ, ਦਰਮਿਆਨੇ ਕੱਦ 'ਚ ਚੰਗਾ ਥਣ।
ਦੰਦ ਵੀ ਦਿਖਾ ਦਿਓ,
ਦੰਦ ਬਾਈ ਕਹਿੰਦਾ ਵੀ ਦਿਖਾ ਦਿੰਨੇ ਆ, ਤੇ ਇਹ ਦੰਦ ਦਿਖਾ ਵੀ
ਗਾਂਹ ਕਰ ਲਓ। ਮੂੰਹ ਸੀ ਸੀ ਲਾਈ, ਕੋਈ ਚੱਕਰ ਨਹੀਂ, ਖਰਾਬ ਨਹੀਂ ਕਰਦੀ।
ਉਹ ਮੂੰਹ ਫੜਾ ਲੈਂਦੀ ਹੈ ਦੋਸਤੋ। ਇਹ ਦੇਖ ਸਕਦੇ ਹੋ ਤੁਸੀਂ ਕੰਨਾਂ ਵਾਲੇ ਦੰਦ ਜਿਹੜੇ ਉਹ। ਤੋਰ ਲਾ ਬਾਈ ਫੇਰ ਇਹਨੂੰ। ਅਗਾੜੀ ਵੀ ਬਹੁਤ ਸੋਹਣੀ ਹੈ ਦੋਸਤੋ। 14 14.5 ਕਿਲੋ ਬਾਈ ਕਹਿੰਦਾ ਟਿਕਵਾਂ ਦੁੱਧ ਪਹਿਲਾਂ ਨਹੀਂ ਪਾਇਆ। ਹਜੇ 3 ਦਿਨ ਪਏ ਆ 10 ਮਹੀਨੇ ਪੂਰੇ ਹੋਣ ਚ। ਗਰਮੀ ਹੈ, ਉੱਤੇ ਦਿਨ ਲੈ ਜਿਓ ਅਲੱਗ ਹੈ ਵੈਸੇ, ਪਰ ਜੇ ਆਪਾਂ ਪੂਰੇ ਦਿਨਾਂ ਦੇ ਹਿਸਾਬ ਤੇ ਵੀ ਦੇਖਦੇ ਹਾਂ ਤਾਂ ਤਿਆਰੀ ਤੁਸੀਂ ਦੇਖ ਲਓ। ਭਲੂਣ ਥੋੜੀ ਥੋੜੀ ਲੱਤਾਂ ਤੇ ਆਉਣੀ ਸ਼ੁਰੂ ਹੋ ਗਈ ਹੈ। ਸੋ ਇਹ ਦੂਜਾ ਸੂਆ ਸੂੰਦੀ ਝੋਟੀ ਤੁਹਾਨੂੰ ਦਿਖਾ ਰਿਹਾ ਦੋਸਤੋ। 6 ਦੰਦ ਕਨਫਰਮ ਹੈ, ਉਹ ਦੰਦ ਵੀ ਤੁਹਾਨੂੰ ਵੀਡੀਓ 'ਚ ਦਿਖਾਤੇ ਹੈ। ਅਗਾੜੀ ਚੰਗੀ ਦਿਸਦੀ ਹੈ, ਹਵਾਨੇ ਤੇ ਨਾੜਾਂ ਵੀ ਸੋਹਣੀਆਂ। ਸੋ ਇੱਕ ਹੀ ਝੋਟੀ ਬਾਈ ਨੇ ਵੇਚਣੀ ਸੀਗੀ, ਬਾਕੀ ਸਾਰੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ। ਬੰਨ ਦਿਓ ਵੀਰੇ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਇਹ ਮੱਝ ਪਸੰਦ ਆਉਂਦੀ ਹੈ, ਕੰਟੈਕਟ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਕੇ ਸੌਦਾ ਬਾਈ ਨਾਲ ਰਲਾ ਸਕਦੇ ਹੋ। ਧੰਨਵਾਦ।